ਵਾਹਿਗੁਰੂ, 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 ਵਾਹਿਗੁਰੂ। ਅਸੀਂ ਛਕਿਆ ਪ੍ਰਸ਼ਾਦਾ। ਅਜੂਨੀ, ਪ੍ਰਸ਼ਾਦਾ ਛਕਿਆ ਸੀ।
ਆ ਬਾਟੀ ਲੈ ਲਓ, ਬਾਟੀ ਰੱਖ ਲਓ। ਨਹੀਂ, ਮਾਂਜੇ ਭਾਂਡੇ ਚਿੱਟੇ ਪੈਂਦੇ ਆ।
ਵਾਹਿਗੁਰੂ, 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 ਵਾਹਿਗੁਰੂ। ਲਓ ਜੀ, ਅੱਜ ਆਪਾਂ ਇੱਕ ਚੀਜ਼ ਤਿਆਰ ਕਰਨ ਲੱਗੇ ਹਾਂ, ਫਸਟ ਟਾਈਮ ਚੀਜ਼ ਤਿਆਰ ਕਰਨ ਲੱਗੇ ਹਾਂ ਤੇ ਆਪਾਂ ਕਹਿ ਕੇ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਹੈਗੇ ਆ ਤੇ ਸਾਰੇ ਜਣੇ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਉਹ ਚੀਜ਼ ਕਿਸ ਤਰ੍ਹਾਂ ਦੀ ਬਣਦੀ ਹੈ। ਆਪਾਂ ਤੁਹਾਨੂੰ ਲਾਸਟ ਤੱਕ ਸਾਰਾ ਪ੍ਰੋਸੀਜਰ ਉਹਦਾ ਦਿਖਾਵਾਂਗੇ, ਠੀਕ ਹੈ ਜੀ। ਸਭ ਤੋਂ ਪਹਿਲਾਂ ਲਏ ਹੈਗੇ ਜੀ ਆਪਾਂ ਮੈਂਗੋ। ਮੈਂਗੋ ਨੂੰ ਚੰਗੀ ਤਰ੍ਹਾਂ ਮੈਸ਼ ਆਪਾਂ ਕਰ ਲਿਆ ਆ। ਇਹਦੇ ਵਿੱਚ ਪਾ ਲਈ ਹੈ ਜੀ ਆਪਾਂ ਖੰਡ, 2 ਤੋਂ 3 ਚਮਚ ਖੰਡ ਪਾ ਲਈ ਹੈ। ਇਹ ਰੱਖਿਆ ਹੋਇਆ ਜੀ ਆਪਾਂ ਦੁੱਧ, ਗਰਮ ਉਬਾਲਾ ਦਵਾਇਆ ਹੋਇਆ ਵੈਸੇ ਅਸੀਂ। ਤੇ ਇਹ ਹੈਗਾ ਹੈ ਜੀ ਆਪਣੇ ਕੋਲੇ ਕਸਟਰਡ, ਠੀਕ ਹੈ ਜੀ। ਤੇ ਕਸਟਰਡ ਆਪਾਂ ਲਿਆ ਹੈ ਜੀ 2 ਚਮਚ ਤੇ ਇਸ ਨੂੰ ਪਾਉਂਦੇ ਆ ਜੀ ਇਸ ਦੇ ਵਿੱਚ। ਇਸ ਨੂੰ ਪਾਉਣ ਤੋਂ ਵਿੱਚ ਚੰਗੀ ਤਰ੍ਹਾਂ ਇਸ ਨੂੰ ਆਪਾਂ ਮਿਕਸ ਕਰਾਂਗੇ।
ਮੈਂ ਖਾਊਂਗਾ।
ਲਓ ਜੀ, ਆਪਣਾ ਜਿਹੜਾ ਕਸਟਰਡ ਆ, ਉਹ ਹੋ ਗਿਆ ਜੀ ਬਣ ਕੇ ਤਿਆਰ ਆਪਣਾ। ਬਿਲਕੁਲ ਕਸਟਰਡ ਜਿਹੜਾ ਹੈਗਾ ਰੈਡੀ ਆਪਣਾ। ਲਓ ਜੀ, ਤੁਹਾਡੇ ਸਾਹਮਣੇ ਆ। ਕਸਟਰਡ ਆਪਣਾ 2 ਮਿੰਟ ਦੇ ਵਿੱਚ ਬਣ ਕੇ ਹੋ ਗਿਆ ਤਿਆਰ।
ਬਣ ਗਿਆ।
ਕਰਦੇ ਜੀ ਗੈਸ ਨੂੰ ਬੰਦ।
ਬਣ ਗਈ?
ਹਾਂਜੀ।
ਬਣ ਗਈ?
ਨਹੀਂ ਪੁੱਤ ਜੀ। ਕਸਟਰਡ ਬਣ ਕੇ ਹੋ ਗਿਆ ਜੀ ਆਪਣਾ ਤਿਆਰ। ਠੀਕ ਆ ਜੀ, ਤੁਹਾਨੂੰ ਦਿਖਾ ਦਿੱਤਾ ਆਪਾਂ। ਤੇ ਜਿਹੜਾ ਮਾੜਾ ਮੋਟਾ ਉਹ ਵੀ ਆਪਾਂ ਪਾ ਦਈਏ। ਜਿਹੜਾ ਕਸਟਰਡ ਆ ਜੀ, ਇਹ ਜਾਊਗਾ ਮੈਂਗੋ ਦੇ ਵਿੱਚ।
ਮੈਂ ਕਿਹਾ
ਮੈਂਗੋ ਦੇ ਵਿੱਚ ਜਾਊਗਾ ਇਹ। ਲਓ ਜੀ, ਆਪਣਾ ਜਿਹੜਾ ਕਸਟਰਡ ਆ।
ਬਣ ਗਿਆ ਮੰਮਾ, ਬਣ ਗਿਆ।
ਚਲੋ ਜੀ, ਹੁਣ ਇਹਨੂੰ ਆਪਾਂ ਕਰਾਂਗੇ ਮਿਕਸ ਸਾਰੇ ਨੂੰ। ਚੰਗੀ ਤਰ੍ਹਾਂ ਮਿਕਸ ਆਪਾਂ ਕਰਤਾ। ਥੋੜ੍ਹੀ ਦੇਰ ਜੀ ਆਪਾਂ ਇਸ ਨੂੰ ਰੱਖਾਂਗੇ ਹੁਣ ਠੰਡਾ। ਆਪਾਂ ਨੂੰ ਕੈਨੀ ਮਿਲੀ, ਆਪਾਂ ਕੈਨੀ ਦੇ ਵਿੱਚ ਹੀ ਬਣਾਉਣ ਲੱਗ ਪਏ। ਠੰਡਾ ਕਿ ਗਰਮ ਹੈ?
ਗਰਮ। ਤੈਨੂੰ ਗਰਮ ਲੱਗਦਾ?
ਚਲੋ ਜੀ, ਹੁਣ ਲਈਆਂ ਜੀ ਆਪਾਂ 3 ਗਲਾਸੀਆਂ।
ਸੋਹਣੀ।
ਹੁਣ ਤੁਹਾਨੂੰ ਦੱਸਦੇ ਹਾਂ ਇਹਦੇ ਵਿੱਚ ਕਰਕੇ, ਠੀਕ ਹੈ, ਕੀ ਕਰਨਾ।
ਸੋਹਣੀ ਜੀ ਕੱਪ।
ਮੌਸਮ ਆ ਠੰਡਾ ਠੰਡਾ, ਬਟ ਜਦੋਂ ਆਪਾਂ ਅੰਦਰ ਜਾਂਦੇ ਹਾਂ ਨਾ, ਫਿਰ ਥੋੜ੍ਹੀ ਜਿਹੀ ਆਪਾਂ ਨੂੰ ਗਰਮੀ ਜਿਹੜੀ ਹੈਗੀ ਉਹ ਵੱਧ ਲੱਗਦੀ ਹੈ, ਕਿਉਂਕਿ ਸੇਕ ਦੇ ਲਾਗੇ ਜਦੋਂ ਆਪਾਂ ਕੰਮ ਕਰਦੇ ਹਾਂ। ਲਓ ਜੀ, ਇਹ ਰੱਖਤੇ ਹਾਂ ਗਲਾਸੀਆਂ। ਗਲਾਸੀਆਂ ਦੇ ਵਿੱਚ ਆਪਾਂ ਪਾਉਂਦੇ ਹਾਂ ਮੈਂਗੋ ਕਸਟਰਡ।
ਮੈਂਗੋ। ਮੈਂਗੋ ਗਰਮ।
ਆ ਖਾਣਾ?
ਹੈਂ?
ਇਹ ਖਾਣਾ ਵੈਸੇ ਤਾਂ।
ਨਹੀਂ।
ਨਹੀਂ, ਨਹੀਂ, ਇਹ ਨਹੀਂ ਖਾਣਾ। 3। ये जम गई कुल्फी। अब इसको जल्दी जल्दी हम निकालेंगे। हाँ, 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 इधर देखो, इधर देखो, इधर देखो।
ਹੋ ਗਿਆ, ਗਿਆ ਮੰਮਾ।
ਠੀਕ ਆ, ਤੂੰ ਖੋਲ ਨਹੀਂ। 1, 2, 3।
ਮੈਂ ਗੱਲ
ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ। ਮੈਂ ਤੂੰ ਬੋਲੀ ਆ। ਚੱਲ, ਕਰ, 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 ਕਰ।
ਇਹ ਟੁੱਟ ਗਿਆ। ਆ ਜੂਨੀ ਦਾ ਦੇਖ ਲਓ ਕੱਪ। ਬਹੁਤ ਜ਼ਿਆਦਾ ਸਵਾਦ। ਆ ਸਾਡੇ ਕਮਲੇ ਦੇ ਕੰਮ ਵੇਖ ਲਓ। ਲਓ ਜੀ, ਅੱਜ ਸੀਗੀ ਦਸਵੀਂ ਤੇ ਮੈਨੂੰ ਯਾਦ ਹੀ ਭੁੱਲ ਗਿਆ ਕਿ ਅੱਜ ਹੈ ਦਸਵੀਂ। ਤੇ ਮੈਂ ਤੇ ਜਲਦੀ ਜਲਦੀ ਦੁੱਧ ਗਈ ਲੈਣ, ਕਿਉਂਕਿ ਮੈਂ ਤਾਂ ਕੱਲ੍ਹ ਬਣਾ ਕੇ ਬੈਠੀ ਸੀ ਤੇ ਮੈਂ ਕਿਹਾ ਕਿ ਕਿਤੇ 6 ਤਰੀਕ ਦੀ ਦਸਵੀਂ ਹੈ, ਪਰ ਮੈਨੂੰ ਪਤਾ ਹੀ ਨਹੀਂ ਸੀਗਾ ਕਿ ਦਸਵੀਂ ਤਾਂ ਹੈਗੀ ਆ ਅੱਜ। ਫਿਰ ਮੈਂ ਜਲਦੀ ਜਲਦੀ ਫਟਾਫਟ ਦੁੱਧ ਗਈ ਲੈਣ, ਕਿਉਂਕਿ ਅੱਜ ਸਵੇਰੇ ਨਹੀਂ ਸੀ ਲੈ ਕੇ ਆਈ। ਇਸ ਕਰਕੇ ਫਿਰ ਜੀ ਆਪਾਂ ਦੁੱਧ ਜਲਦੀ ਜਲਦੀ ਲੈ ਕੇ ਆਏ ਤੇ ਹੁਣ ਆਪਾਂ ਜਲਦੀ ਜਲਦੀ ਦੁੱਧ ਨੂੰ ਦਵਾਵਾਂਗੇ ਉਬਾਲਾ ਐਂਡ ਬਣਾਵਾਂਗੇ ਵਧੀਆ ਜਿਹੀ ਰੈਸਪੀ ਬਾਬਾ ਜੀ ਲਈ। ਤੇ ਕੀ ਆ?
ਮੰਮਾ ਨਾ, ਮੰਮਾ, ਨਾਨੀ ਨੇ ਬੁਲਾਤਾ।
ਨਾਨੀ ਨੇ ਬੁਝਾਤਾ? ਨਾਨੀ ਨਹੀਂ ਪੁੱਤ, ਦਾਦੀ।
ਦਾਦੀ ਨੇ ਬੁਝਾਤਾ। ਚਾਬੀ ਲਾਉਂਦੀ ਚਾਬੀ।
ਫੇਰ ਨਾ ਵਿੱਚ ਵੜ ਜਾਣੀ ਚਾਬੀ ਤੇਰੀ।
ਮੰਮਾ, ਚਾਬੀ, ਚਾਬੀ।
ਲਓ ਜੀ, ਆਪਾਂ ਲਾਇਆ ਜਲਦੀ ਜਲਦੀ ਦਰਵਾਜ਼ਾ, ਕਿਉਂਕਿ ਅਜੂ ਗਈ ਸੀ ਘਰੇ ਆ।
ਮੰਮਾ, ਨਾਨੀ ਦੀ ਚੁੰਨੀ ਕਿਉਂ ਲਈ ਆ?
ਨਾਨੀ ਦੀ ਚੁੰਨੀ ਕਿਉਂ ਲਈ ਆ? ਪੁੱਤ, ਮੇਰੀ ਚੁੰਨੀਆਂ ਸੀਗੀਆਂ ਗਿੱਲੀਆਂ ਤੇ ਮੈਂ ਜਾਣਾ ਸੀਗਾ ਦੁੱਧ ਲੈਣ, ਤਾਂ ਕਰਕੇ ਫਿਰ ਮੈਂ ਨਾਨੀ ਦੀ ਚੁੰਨੀ ਲੈ ਕੇ ਗਈ ਆ। ਤੇ ਲਓ ਜੀ, ਹੁਣ ਆਪਾਂ ਜਲਦੀ ਜਲਦੀ ਸਬਜ਼ੀ ਨੂੰ ਕੱਟਾਂਗੇ। ਸਬਜ਼ੀ ਅੱਜ ਬਣਾਵਾਂਗੇ ਜੀ ਆਪਾਂ ਸੁੱਕੀਆਂ ਫਲੀਆਂ ਦੀ ਸਬਜ਼ੀ ਜਿਹੜੀ ਹੈਗੀ ਆ, ਉਹ ਆਪਾਂ ਬਣਾ ਕੇ ਕਰਾਂਗੇ ਤਿਆਰ। ਜਲਦੀ ਜਲਦੀ ਹੁਣ ਆਪਾਂ ਕਰਦੇ ਹਾਂ ਤਿਆਰ ਸਬਜ਼ੀਆਂ। ਤੁਸੀਂ ਰਹੋ ਵੀਡੀਓ ਦੇ ਨਾਲ ਜੁੜੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਆਪਾਂ ਲਵਾਉਣਾ ਸੀਗਾ ਭੋਗ, ਤਾਂ ਕਰਕੇ ਆਪਾਂ ਜਲਦੀ ਜਲਦੀ ਆਣ ਕੇ ਸਬਜ਼ੀ ਵਗੈਰਾ ਕੱਟੀ। ਜਲਦੀ ਜਲਦੀ ਸਬਜ਼ੀ ਕੱਟ ਕੇ ਤੇ ਮੈਂ ਲਗਾਉਣ ਲੱਗ ਪਈ ਸੀਗੀ ਤੜਕਾ। ਮੈਂ ਕਿਹਾ ਕਿ ਬਰਤਨ ਵਗੈਰਾ ਬਾਅਦ ਵਿੱਚ ਸਾਫ਼ ਕਰਦੀ ਹਾਂ, ਪਹਿਲਾਂ ਤੜਕਾ ਵਗੈਰਾ ਲਗਾ ਕੇ ਰੱਖ ਲੈਂਦੀ ਹੈਗੀ ਹਾਂ। ਤੇ ਤੜਕਾ ਤੁੜਕਾ ਲਾ ਕੇ ਆਪਾਂ ਸਬਜ਼ੀ ਵੀ ਵਿੱਚ ਪਾ ਦਿੱਤੀ ਸੀਗੀ ਤੇ ਆਪਾਂ ਬਰਤਨ ਵੀ ਜਿਹੜੇ ਹੈਗੇ ਸੀਗੇ ਉਹ ਮੈਂ ਸਾਫ਼ ਕਰ ਲਿੱਤੇ ਸੀਗੇ। ਇੱਕ ਸਾਈਡ 'ਤੇ ਮੈਂ ਦੁੱਧ ਰੱਖਿਆ ਹੋਇਆ ਸੀਗਾ, ਦੁੱਧ ਨੂੰ ਵੀ ਉਬਾਲਾ ਕਰਾ ਲਿਆ ਤੇ ਦੁੱਧ ਨੂੰ ਉਬਾਲਾ ਕਰਾ ਕੇ ਤੇ ਕਾਫੀ ਦੇਰ ਹੋ ਗਈ ਆ ਪਏ ਨੂੰ ਦੁੱਧ ਨੂੰ, ਤੇ ਆਪਾਂ ਹੁਣ ਪ੍ਰਸ਼ਾਦੇ ਜਿਹੜੇ ਹੈਗੇ ਸੀਗੇ ਉਹ ਤਿਆਰ ਕਰਨੇ ਸੀਗੇ। ਤੇ ਜਲਦੀ ਜਲਦੀ ਜੀ ਆਪਾਂ ਇੱਥੇ ਪ੍ਰਸ਼ਾਦੇ ਤਿਆਰ ਕੀਤੇ।
ਤੇ ਤੁਸੀਂ ਕਿੰਨੇ ਫੁਲਕੇ ਜਿਹੜੇ ਹੈਗੇ ਉਹ ਤਿਆਰ ਕਰਦੇ ਹੁੰਦੇ ਆ? ਮੈਂ 7 ਫੁਲਕੇ ਜਿਹੜੇ ਹੈਗੇ ਆ ਗੁਰੂ ਸਾਹਿਬ ਜੀ ਲਈ ਉਹ ਤਿਆਰ ਕਰਦੀ ਹੁੰਦੀ ਆ। ਤੁਸੀਂ ਕਿੰਨੇ ਤਿਆਰ ਕਰਦੇ ਹੈਗੇ ਜੇ ਆਪਣੀ ਕਮੈਂਟ ਸੈਕਸ਼ਨ ਵਿੱਚ ਕਮੈਂਟ ਰਾਏ ਜ਼ਰੂਰ ਕਰਿਓ, ਠੀਕ ਹੈ। ਤੇ ਤੁਹਾਨੂੰ ਸਾਡੀ ਅੱਜ ਦੀ ਜਿਹੜੀ ਵੀਡੀਓ ਆ ਇਹ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਾਂ ਇੱਕ ਤਾਂ ਤੁਹਾਡੇ ਨਾਲ ਮੈਂਗੋ ਵਾਲੀ ਕੁਲਫੀ ਜਿਹੜੀ ਹੈਗੀ ਆ ਉਹ ਟਰਾਈ ਕਰਕੇ ਤੁਹਾਨੂੰ ਦੱਸੀ ਹੈਗੀ ਵੀ ਉਹ ਕਿਸ ਤਰ੍ਹਾਂ ਹੈ। ਉਹ ਇੱਕ ਦਿਨ ਪਹਿਲਾਂ ਦਾ ਵੀਡੀਓ ਹੈਗਾ ਆ ਤੇ ਇਹ ਹੈਗਾ ਜੀ ਦੂਸਰੇ ਦਿਨ ਦਾ।
ਲਓ ਜੀ, ਦਸਵੀਂ ਕਰਕੇ ਆ ਗਏ ਆਪਾਂ ਘਰੇ। ਤੇ ਹਾਂਜੀ, ਜਿਹੜਾ ਆਪਾਂ ਪ੍ਰਸ਼ਾਦ ਬਣਾ ਕੇ ਗਏ ਸੀਗੇ, ਭੋਗ ਆਪਾਂ ਲਗਾ ਗਏ ਸੀਗੇ ਬਾਬਾ ਜੀ ਨੂੰ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ? ਸੋ ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਹੈਗਾ ਜੀ ਦਸਵੀਂ ਦਾ ਦਿਹਾੜਾ। ਵਾਹਿਗੁਰੂ ਸਾਰਿਆਂ ਨੂੰ ਹਮੇਸ਼ਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਤੰਦਰੁਸਤੀ, ਚੜ੍ਹਦੀਆਂ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ ਤੇ ਕਾਰੋਬਾਰ ਵਿੱਚ ਵਾਧਾ ਕਰੇ। ਤੇ ਅੱਜ ਜੀ ਆਪਾਂ ਦਸਵੀਂ ਦਾ ਦਿਹਾੜਾ ਸੀਗਾ ਤੇ ਤਾਂ ਕਰਕੇ ਫਿਰ ਆਪਾਂ ਗੁਰਦੁਆਰਾ ਸਾਹਿਬ ਹੁਣ ਜਾ ਆਏ ਹਾਂ ਤੇ ਆਪਾਂ ਰੋਟੀ ਪਾਣੀ ਆਪਣਾ ਸਾਰਾ ਕੁਝ ਕਰ ਲਿਆ ਆ। ਤੇ ਦੇਖੋ ਕਾਫੀ ਮੀਨਿੰਗ ਤਰਕਾਲਾਂ ਦੀਆਂ ਹੋ ਗਈਆਂ, ਸ਼ਾਮਾਂ ਹੋ ਗਈਆਂ ਤੇ ਆਪਾਂ ਰੋਟੀ ਪਾਣੀ ਆਪਣਾ ਕਰ ਗਏ ਸੀਗੇ, ਕਿਉਂਕਿ ਆਪਾਂ ਗੁਰੂ ਸਾਹਿਬ ਜੀ ਨੂੰ ਭੋਗ ਲਵਾਉਣਾ ਸੀਗਾ, ਤਾਂ ਕਰਕੇ ਆਪਾਂ ਭੋਗ ਲਵਾ ਦਿੱਤਾ। ਭੋਗ ਲਵਾਉਣ ਤੋਂ ਬਾਅਦ ਵਿੱਚ ਜੀ ਹੁਣ ਆਪਾਂ ਆਪਣੇ ਪੇਟ ਦੀ ਕਰਾਂਗੇ ਪੇਟ ਪੂਜਾ, ਫਿਰ ਕੰਮ ਦੂਜਾ ਫਿਰ ਕਰਦੇ। ਪਹਿਲਾਂ ਆਪਾਂ ਸਾਂਭ ਸੰਭਾਲ ਕਰ ਦਈਏ, ਕਿਉਂਕਿ ਅੱਜ ਸਾਂਭ ਸੰਭਾਲ ਮੈਂ ਕਰਕੇ ਨਹੀਂ ਸੀ ਗਈ, ਤਾਂ ਕਰਕੇ। ਇਹ ਲੱਸੀ ਦੇ ਵਿੱਚ ਆਪਾਂ ਸੇਵ ਕਰਤੀ ਹੈ, ਪੀ, ਕਿਉਂਕਿ ਇੱਥੇ ਬਾਲਟੀ ਹੈ ਨਹੀਂ ਸੀ ਅੱਜ ਪਾਉਣ ਵਾਸਤੇ, ਤਾਂ ਕਰਕੇ। ਬਾਬੇ ਦੇ ਘਰੋਂ ਆ ਕੇ ਨਾ ਇੱਕ ਬਹੁਤ ਸੁੱਖ ਮਿਲ ਗਿਆ ਆਪਾਂ ਨੂੰ, ਆਪਣੇ ਕੋਲਡ ਡਰਿੰਕ ਮਿਲ ਗਈ ਪੀਣ ਵਾਸਤੇ।
ਬਸ ਹੁਣ ਆਪਾਂ ਵਿਹਲੇ ਹਾਂ, ਹੁਣ ਕੱਪੜੇ ਚੇਂਜ ਕਰ ਲਈਏ। ਚੇਂਜ ਕਰਕੇ ਫਿਰ ਆਪਾਂ ਤੁਹਾਨੂੰ ਮਿਲਦੇ ਆ। ਠੀਕ ਹੈ ਜੀ। ਸ਼ਾਮ ਦਾ ਟਾਈਮ ਬਹੁਤ ਜ਼ਿਆਦਾ ਸੋਹਣਾ, ਦੇਖੋ ਕਿੰਨਾ ਸੋਹਣਾ ਹੈ ਨਾ, ਕਿੰਨਾ ਸੋਹਣਾ ਨਾ ਸ਼ਾਮ ਦਾ ਟਾਈਮ। ਇੱਕ ਬਾਬਾ ਜੀ ਦਾ ਪਾਠ ਚੱਲਦਾ ਪਿਆ।